ਨੱਚਣ ਦੀਆਂ ਤੂੰ ਦੇਵੇਂ ਦਲੀਲਾਂ, ਲਹਿੰਗਾ ਜਾਮਨੀ ਪਾਇਆ। ਬਈ ਨੱਚਣ ਦੀਆਂ ਤੂੰ ਦੇਵੇਂ ਦਲੀਲਾਂ, ਲਹਿੰਗਾ ਜਾਮਨੀ ਪਾਇਆ। ਅੱਖ 'ਚ ਫੇਰੇ ਘੁੰਮਦੀ ਤੇਰੀ, ਮੱਥੇ ਚੌਂਕ ਸਜਾਇਆ। ਨੱਚ ਲੈ ਕੁੜੀਏ ਨੀ, ਪਿੰਡ ਦੇਖਣ ਨੂੰ ਆਇਆ। ਨੱਚ ਲੈ ਕੁੜੀਏ ਨੀ, ਪਿੰਡ ਦੇਖਣ ਨੂੰ ਆਇਆ। ਨੱਚ ਲੈ ਕੁੜੀਏ ਨੀ, ਪਿੰਡ ਦੇਖਣ ਨੂੰ ਆਇਆ। ਨੱਚ ਲੈ ਕੁੜੀਏ ਨੀ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਸਾਉਣ ਮਹੀਨਾ ਬੱਦਲ ਜ਼ੋਰ, ਵਰਦਾ ਮੀਂਹ ਕਿਨਾਰੇ ਤੋੜ। ਤੀਆਂ ਰਖੜੀਆਂ ਦੇ ਚਾ, ਖਾਈਏ ਖੀਰਾਂ ਪੂੜੇ ਤੇ ਕੜਾਹ। ਤੀਆਂ ਰਖੜੀਆਂ ਦੇ ਚਾ, ਖਾਈਏ ਖੀਰਾਂ ਪੂੜੇ ਤੇ ਕੜਾਹ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਮਹੀਨੇ ਮੀਂਹ ਨਾ ਪੈਂਦਾ, ਸਾਉਣ ਮਹੀਨੇ ਮੀਂਹ ਨਾ ਪੈਂਦਾ, ਰੱਬ ਨੂੰ ਕੋਸੀ ਜਾਈਏ। ਦੁਨੀਆ ਦੇ ਨੇ ਰੰਗ ਢੰਗ ਬਦਲੇ, ਹੁਣ ਕੀ ਇਲਾਜ ਬਣਾਈਏ। ਪਿੱਪਲ ਬੋਹੜ ਤਾਂ ਪੱਟ ਤੇ ਲੋਕਾਂ, ਕਿੱਥੇ ਪੀਂਘਾਂ ਪਾਈਏ। ਕੁੜੀਆਂ ਪੁੱਛਦੀਆਂ ਨੇ ਹੁਣ ਕਿਵੇਂ ਤੀਆਂ ਮਨਾਈਏ। ਕੁੜੀਆਂ ਪੁੱਛਦੀਆਂ ਨੇ ਕਿੱਥੇ ਪੀਂਘਾਂ ਪਾਈਏ। ਕੁੜੀਆਂ ਪੁੱਛਦੀਆਂ ਨੇ ਕਿੱਥੇ ਪੀਂਘਾਂ ਪਾਈਏ। ਕੁੜੀਆਂ ਪੁੱਛਦੀਆਂ ਨੇ ਕਿੱਥੇ ਪੀਂਘਾਂ ਪਾਈਏ। ਕੁੜੀਆਂ ਪੁੱਛਦੀਆਂ ਨੇ। ਤੀਆਂ ਦਾ ਗਿੱਧਾ ਅਲੋਪ ਹੋਣ ਦੀ ਕਗਾਰ ਤੇ ਸੀ, ਪਰ ਔਰਤਾਂ ਨੇ ਇਹਨਾਂ ਨੂੰ ਮੁੜ ਸੁਰਜੀਤ ਕਰਨ ਦਾ ਉਪਰਾਲਾ ਆਰੰਭਿਆ ਹੈ, ਜੋ ਬਹੁਤ ਵਧੀਆ ਕੋਸ਼ਿਸ਼ ਹੈ। ਜਦ ਤੱਕ ਧੀਆਂ ਨੇ, ਤੀਆਂ ਕਦੇ ਵੀ ਖਤਮ ਨਹੀਂ ਹੋ ਸਕਦੀਆਂ। ਜਦੋਂ ਧੀਆਂ ਹੱਸਦੇ ਚਿਹਰੇ ਲੈ ਕੇ ਆਪਣੇ ਪੇਕੇ ਘਰ ਆਉਂਦੀਆਂ ਨੇ, ਤਾਂ ਮਾਪਿਆਂ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਜਦੋਂ ਭੈਣ ਭਰਾਵਾਂ ਨੂੰ ਹੱਸਦੇ ਵੇਖਦੇ ਨੇ, ਤਾਂ ਮਾਪਿਆਂ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਤੇ ਜਦੋਂ ਜਾਂਦੀ ਹੋਈ ਧੀ ਨੂੰ ਉਹਦਾ ਬਾਪ ਉਹਦੇ ਮੋਢੇ ਤੇ ਹੱਥ ਰੱਖਦਾ ਹੈ, ਤਾਂ ਧੀਆਂ ਦੇ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਤੇ ਜਦੋਂ ਪੇਕੇ ਘਰ ਦੇ ਸਾਰੇ ਜੀਅ ਧੀਆਂ ਨੂੰ ਖਿੜੇ ਮੱਥੇ ਮਿਲਦੇ ਨੇ, ਤਾਂ ਧੀਆਂ ਲਈ ਉਹ ਦਿਨ ਤੀਆਂ ਵਰਗੇ ਹੁੰਦੇ ਨੇ। ਸਾਰੀਆਂ ਧੀਆਂ ਇੱਦਾਂ ਹੀ ਸਹੁਰੇ ਘਰ ਤੋਂ ਹੱਸਦੀਆਂ ਪੇਕੇ ਘਰ ਆਉਣ ਤੇ ਪੇਕੇ ਘਰਾਂ ਤੋਂ ਹੱਸਦੀਆਂ ਸਹੁਰੇ ਘਰ ਜਾਣ, ਤੇ ਮਾਪਿਆਂ ਅਤੇ ਧੀਆਂ ਦੇ ਮਨਾਂ ਵਿੱਚ ਇਹ ਦਿਨ ਤੀਆਂ ਵਰਗੇ ਇੱਦਾਂ ਹੀ ਸੁਰਜੀਤ ਰਹਿਣ। ਤੀਆਂ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।